ਨਾ ਕਰਾਈ।
ਚਾਹੀ ਕੋਈ ਨਾ, ਮੈਂ ਕਰਾ ਦੂੰ, ਟੈਨਸ਼ਨ ਨਾ ਲਈ। ਚਾਹ ਵੀ ਪੀਣਾ, ਚਾਹ ਲਿਆਵਾਂ ਕਰਾ ਕੇ ਭਾਈ ਬਣ ਕੇ।
ਬਾਹਰ ਤੂੰ ਲਿਖਿਆਈ ਕਰਾ ਦੀ ਬਾਹਰ ਨਾ, ਇਹ ਬਿੰਦ ਦਾ ਪਤਾ ਨਹੀਂ ਸਾਹਾਂ ਗਰਾਹਾਂ ਦਾ ਆਉਣ ਕਿ ਨਾ ਆਉਣ, ਕਿਸੇ ਦਾ ਵੀ ਪਤਾ ਨਹੀਂ।
ਜਿਹੜਾ ਮਿਲ ਲੈਂਦਾ ਉਹੀ ਵਧੀਆ ਵੀਰੇ, ਕੱਲ ਦਾ ਕੋਈ ਪਤਾ ਨਹੀਂ ਬੰਦੇ ਦਾ। ਨਾ ਕੋਈ ਹਾਂ ਠੀਕ ਨਹੀਂ ਉਹਦਾ ਦੱਸ ਦੇ।
ਹਾਂ, ਬਾਹਰ ਤੂੰ ਲਿਖਿਆਈ ਕਰਾ ਦੀ, ਸਾਢੇ ਬਾਰਾਂ ਲੈ ਲੈ।
ਨਹੀਂ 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 ਵੀਰੇ, ਸਾਨੂੰ ਪਤਾ ਇਹ ਤਾਂ ਫਿਰ ਹਿਸਾਬ ਨਾਲ ਚੱਲੂ, ਫੇਰ ਤਾਂ ਵੀਰੇ ਠੀਕ ਆ। ਹੁਣ ਤੂੰ ਐਂ ਦੇਖ ਲੈ ਵੀ ਭਾਈ ਇੰਨੇ ਕੁ ਦਾ ਮੇਮਣਾ ਹੈਗਾ ਕੋਈ
ਉਹ ਮੈਂ ਬਣਾਵੇ ਨਾਲੇ ਕੀ ਕਹਿੰਦੇ ਬਣਨਾ ਹਾਲੇ ਤਾਂ ਬਣਾਉਣਾ ਪੈਣਾ ਇਹ ਤਾਂ।
ਵੀਰੇ, ਇਹ ਤਾਂ ਫੇਰ ਮੈਨੂੰ ਵੀ ਐਂ ਕਹੀ ਜਾਵਾਂਗੇ ਤੁਸੀਂ ਭਾਈ ਬਣ ਕੇ।
ਖਰਾਕ ਬਹੁਤ ਖਾਣਗੇ,
ਹੋਰ
ਖਰਾਕ ਦਾ ਖਾਣੀ ਖਾਣੀ ਆ, ਖਰਾਕ ਨਾਲ ਹੀ ਬਣਨਗੇ ਫਿਰ ਮੂਹਰੇ।
ਸਿਆਲ ਦੇ ਕੁੱਤੇ ਪਏ ਨੇ। ਅੱਜ ਕੱਟ ਲੈ, ਇਹਨਾਂ ਚੋਂ ਅੱਧ ਨਿਕਲ ਜਾਣਾ।
ਇਹ ਅੱਜ ਨਹੀਂ ਪਏ ਹੈਗੇ, ਅਗਰ ਰੱਖ ਕੇ ਚਾਰ ਦਿਨ ਇੱਕ ਇੱਕ ਮਹੀਨਾ ਹੁਣ ਲੰਘਣ ਦੇ ਨੇ, ਬਸ ਖਾਣ ਤੇ ਨੇ ਨੇ।
ਅੱਜ ਕੱਟ ਲੈ ਇਹਨਾਂ ਚੋਂ। ਓਏ ਮਹੀਨਾ ਕਿਹਨੇ ਭੁੱਖ ਤਾਂ ਅੱਜ ਲੱਗ ਰਹੀ ਹੈ, ਇਹ ਮਹੀਨੇ ਤੇ ਗਿਆ।
ਹੂੰ ਆਹ ਡੰਡੇ ਦਾ ਖਾਂਦਾ ਸੁੱਕੇ।
ਦੇਖ ਲੈ,
ਅੱਜੇ ਬਣਾ ਲੈ, ਚਾਰ ਭਾਈ ਇਕੱਠੇ ਹੋ ਕੇ ਹੱਥਾਂ ਨੂੰ ਖਾ ਜਾਂਗੇ।
ਉਹਦਾ ਖਾ ਲਓ ਫਿਰ, ਇਹ ਤਾਂ ਵਧੀਆ। ਕੱਲ ਫਰੀ ਦਿੱਤਾ ਤੂੰ, ਉਹੀ ਉਹੀ ਖਾ ਲਓ ਸਾਰੇ ਜਾਣੇ, ਲੈ ਜਾਓ
ਕਹਿੰਦਾ ਮਹੀਨਾ
ਚੱਲ ਨਿਬੇੜ ਫੇਰ ਨਿਬੇੜ ਲਾ।
ਬਾਈ ਓਏ, ਖਾ ਲਓ ਸਾਰੇ ਜਾਣੇ।
ਫਰੀ ਨਹੀਂ ਲਿਜਾਂਦੇ ਅਸੀਂ, ਫਰੀ ਦਾ ਤਾਂ ਮਾਸ ਊਂ ਹੀ ਖਾਣਾ ਮਾੜਾ ਕਿਸੇ ਦਾ।
ਮੈਂ ਤਾਂ ਆਹੀ ਕਹਿੰਦਾ ਜੇ ਖਾਣਾ ਫੇਰ ਇਹ ਤੂੰ ਮੇਰੇ ਨਾ, ਆ- ਇਹ ਜਦ ਹੱਥ ਨਾਲ ਬੰਦਾ ਦਊ ਉਹ ਕੋਈ ਮਾੜਾ ਨਹੀਂ ਹੈਗਾ, ਜੇ ਚੋਰੀ ਕਰੀਏ ਫੇਰ ਮਾੜਾ।
ਕਿਉਂ ਜੀ? ਨਾ ਨਾ, ਮੈਂ ਨਹੀਂ ਖਾਂਦਾ, ਮੈਂ ਤਾਂ ਐਂ ਵੀ ਹੱਥ ਦਿੱਤੇ ਹੋਏ ਨਹੀਂ ਖਾਂਦਾ। ਨਾ ਨਾ, ਬਸ ਵੇਚ ਤੇਰਾ ਕਰ ਹੱਥ, ਪੂਰੇ ਤੇਰਾਂ ਹਜ਼ਾਰ ਦੇ ਪੈਸੇ ਵੱਟ ਲੈ।
ਅੱਛਾ ਚੰਗਾ ਚੰ- ਚੰਗਾ ਵੀਰੇ। ਨਹੀਂ ਨਹੀਂ ਨਹੀਂ,
ਮੈਂ ਉੱਚਾ ਖੜਿਆ
ਉੱਚਾ ਨਹੀਂ ਹੈਗਾ ਵੀਰੇ।
ਵਗ ਜਾ ਫਿਰ। ਹੁਣ ਡੱਕਰਨ ਵਾਲੀ ਗੱਲ ਕਰਦਾ, ਫਿਰ ਤੂੰ ਕਹਿੰਦਾ ਨਾ ਮੇਰਾ ਮਾਲ ਨਹੀਂ ਵੇਚਦਾ।
ਨਹੀਂ,
ਚਲੋ ਕੋਈ ਗੱਲ ਨੀ। ਚਲੋ ਜੀ ਚੱਲੀਏ। ਖਬਰ ਮੈਂ ਤਾਂ ਐਂਡ ਕਰਤਾ, ਕਰਤੀ ਪੱਕੇ ਲਾਤੇ।
ਪੱਕੇ ਪੈਸੇ ਲਾ ਕੇ ਲਾਏ ਕਿਉਂ ਕਰਦਾ?
ਲੈ ਕਾਸਰ ਤੇਰੀ ਕਰਤੀ। ਮੇਰੀ ਸੁਣ ਲੈ ਗੱਲ, ਬੜਾ ਪ੍ਰੇਤ ਰਹਿ ਗਿਆ ਮਾੜਾ ਜਿਹਾ ਬਸ, ਉਹਨੂੰ ਵੀ ਮੈਂ ਟੱਕਰ ਦੂੰ।
ਦੇਖ ਲੈ
ਜਦ ਲਿਆਂਦੇ ਨਾ ਗਧਿਆਂ ਦੇ ਲੇਡੇ, ਚੱਕ ਕੇ ਰੂੜੀਆਂ ਚੋਂ ਦਿੱਤੀ ਧੂਣੀ, ਬੜਾ ਪ੍ਰੇਤ ਤਾਂ ਭੱਜਿਆ ਜਾਊ।
ਉਹਦਾ
ਹੈਂ, ਬੜੇ ਪ੍ਰੇਤ ਨੂੰ ਭਜਾ ਦਿਆਂ।
ਭਜਾ ਦੇ, ਤੂੰ ਕਦੋਂ ਛੱਡਦਾ ਭਜਾਉਣ ਕਿੰਨੇ।
ਦੇਣੇ ਦੇਈ, ਨਹੀਂ ਦੇਣਾ ਨਾ ਦੇ, ਅਣਜਾਣ ਬੰਦੇ ਨੇ ਉਹ ਵਿਚਾਰੇ।
ਮੈਂ ਵੀ ਅਣਜਾਣ।
ਤੂੰ ਅਣਜਾਣ ਨਹੀਂ ਹੈਗਾ, ਤੂੰ ਤਾਂ ਪੂਰਾ ਪੱਕਾ ਆਦਮੀ।
ਉਹ ਨਹੀਂ ਬਾਬੇ, ਨਹੀਂ ਬਾਬੇ, ਦੋਨੇ ਬਾਬੇ ਆ।
ਨਹੀਂ ਬਾਬੇ ਨਹੀਂ, ਇਹ ਪੂਰੇ ਸਾਢੇ ਤੇਰਾਂ ਹਜ਼ਾਰ ਦੇ ਵੇਚ।
ਠੀਕ ਆ ਹੁਣ।
ਇੱਜ਼ਤ ਕਰੋ ਬੰਦਿਆਂ ਦੀ, ਇੱਜ਼ਤ ਕਰ ਨੇ ਬੰਦਿਆਂ ਦੀ ਵਿਚਾਰਿਆਂ ਦੀ।
ਨਹੀਂ ਨਹੀਂ ਵੀਰੇ, ਸਾਨੂੰ ਪਤਾ ਵੀਰੇ।
ਅਣਜਾਣ ਨੇ ਬੰਦੇ, ਉਹ ਮਰਵਾਉਣੇ ਨਹੀਂ ਹੈਗੇ।
ਠੀਕ ਹੈ ਨਾ, ਮਾਰਦੇ ਨਹੀਂ ਆਪਾਂ ਜਿੱਡੀ ਮਰਜ਼ੀ ਸੌ ਵਾਲਾ ਮਾਰਨ ਵਾਲੀ ਮਾਰਨ ਵਾਲੀ ਮਾਰਨ ਵਾਲੀ ਗੱਲ ਨਹੀਂ ਕਰਦਾ।
ਨਾ, ਕਿਉਂ ਤੜਕੇ ਉਹਨੇ? ਕਿਉਂ ਤੜਕੇ ਉਹਨੇ? ਕਿਉਂ ਤੜਕੇ ਉਹਨੇ?
ਨਹੀਂ ਮਾਰ ਨਹੀਂ ਤੜਕਾ ਨਹੀਂ ਮਾਰਨ ਵਾਲੀ ਜਿੱਡੀ ਮਰਜ਼ੀ।
ਕਿਉਂ ਤੜਕੇ ਉਹਨੇ? ਨਾ ਨਾ ਨਾ, ਮਖਾ ਜਮੀ ਨਹੀਂ।
ਨਹੀਂ, ਮੈਂ ਨਹੀਂ ਇਹ ਮੈਂ ਆਪ ਹੀ ਤੈਨੂੰ ਕਹਿ
ਲੈ ਦੋ ਸੌ ਛੋੜ ਕਰਦੀ, ਪੂਰੇ ਚੌਦਾਂ ਹਜ਼ਾਰ ਦੇ ਵੇਚ ਤੇ।
ਉਹ ਦਾਰਾ ਨਹੀਂ ਕਰਦੇ ਯਾਰ।
ਫੜਾ ਮੁੰਡਾ ਕੰਨ ਚੱਕ ਉਰਾਂ ਫੜਾ ਬਸ।
ਫੜ ਕੰਨ ਫੜ, ਕੰਨ ਤੋਂ ਫੜ, ਕੰਨ ਤੋਂ।
ਓਏ ਸੁਣ ਭਾਜਾ, ਮੈਂ ਨਹੀਂ ਲੈਣੇ।
ਉਹ ਲਿਆ ਜੀ, ਫੜਾਓ ਡੱਬਾ।
ਬਸ ਸਿਰੇ ਦਾ ਮੁੱਲ ਲਾ ਕੇ ਨਾ, ਹੁਣ ਨਹੀਂ ਆਤੀ ਦੋ ਸੌ ਬਸ ਮੈਂ ਚੱਲਿਆ।
ਉਦਾ ਗਿਆ ਦੋ ਸੌ ਨਾ ਤਾਂ
ਨਾ ਨਾ ਨਾ, ਹੁਣ ਲੈਣੇ ਵੀ ਨਹੀਂ, ਤੇਰੀ ਮਰਜ਼ੀ। ਪਤੰਦਰਾ ਤੇਥੋਂ ਸ਼ਿਕਾਰ ਕੁੱਟਿਆ ਨਹੀਂ ਗਿਆ।
ਚੱਕ ਹੁਣ ਫਿਰ ਮੈਂ ਕਿ ਚੱਕੇ ਜਾਂਦੇ ਨੇ ਮੈਥੋਂ ਗੋਡੇ ਫੜ, ਮੈਂ ਗੋਡੇ ਗੋਡੇ ਦੁਖਦੇ ਨੇ।
ਹੁਣ ਦੰਨੇ ਦੇ ਰੁਪਈਏ ਵੀ ਚੌਦਾਂ ਹਜ਼ਾਰ ਲੈ ਆ ਤਾਂ ਮੇਰਾ ਬਾਈ, ਕਿਤੇ ਕਹਿ ਦੂੰ ਆਪਦਾ ਪਾ ਲਿਆ ਜੀ।
ਲੈ ਲੈ, ਮੈਂ ਤੈਨੂੰ ਕਿਹਾ ਚੱਕ ਲੈ, ਮੇਰੇ ਤੋਂ ਨਹੀਂ ਚੱਕੇ ਜਾਂਦੇ। ਤਾਂ ਬੌਣੀ ਤੇ ਤਾਂ ਹੀ ਕਹਿਣਾ ਤੇਰਾ ਨੋਟ
ਤੇਰਾ ਹੀ ਹੈ, ਕੋਈ ਨਹੀਂ, ਟੈਨਸ਼ਨ ਨਾ ਲੈ।
ਇਹ ਤੋਂ ਬਿਨਾ ਮੈਨੂੰ ਪਤਾ ਹੈ ਲੋਟ ਨਹੀਂ ਆਉਂਦਾ ਤੀ।
ਪੈਸੇ ਲੈ ਲੈ,
ਸਹੀ ਗੱਲ ਆ, ਇਹ ਜਾਦੂਗਰ ਹੈ ਆਪਾਂ ਨੂੰ।
ਹਾਂ ਹਾਂ,
ਫੜ ਲੈ।
ਦੇਤੀ ਧੂਣੀ, ਦੇਤੀ ਧੂਣੀ ਐਨ ਪੱਕੀ ਜਚਾ ਕੇ ਦਿੱਤੀ ਐ।
ਉਹ ਕੋਈ ਗੱਲ ਨਹੀਂ, ਤੇ ਭਾਈ ਫੇਰ ਵੀ ਲੈ ਲੈਣਗੇ ਇੱਕ ਚਾਰ ਪੰਜ।
ਪ੍ਰੇਤ ਬੜਾ ਤਕੜਾ ਸੀ, ਮਸਾਂ ਕੱਢਿਆ।
ਇਹਦੇ ਮਤਲਬ ਦੋ ਬੱਕਰੇ, ਦੋ ਬੱਕਰੇ ਆ ਗੱਡੀ।
ਆ ਲਓ ਜੀ,
ਇਹ ਇਹ ਡੇਰਾ ਪਖੰ ਪਖੰਡੀ ਸਾਧਾਂ ਦਾ।
ਆ ਫੜੋ ਜੀ।
ਉਹ ਨਹੀਂ ਨਹੀਂ ਵੀਰੇ,
ਲਓ ਜੀ, ਓਏ ਹੱਸਦਾ ਗੁੱਸਾ ਨਾ ਕਰੀ।
ਗਿਣ ਲਾ।
ਆ ਜਾ ਚੱਲ ਕੋਈ ਨਾ, ਇਹ ਬੁੜਾ ਬੰਦਾ ਯਾਰ।
ਲਿਆ ਜੀ।
ਮੈਂ ਤਾਂ ਬਹੁਤ ਆਪਾਂ ਤਾਂ ਉੱਕ ਜਾਂਦੇ ਵੀਰੇ, ਮੀ ਕਿਉਂ ਕਹਿ ਦਈਏ
ਦੋ ਛੇਲੇ ਦਿੱਤੇ ਤੁਸੀਂ।
ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ
ਗੱਲ ਨਿਗਾਹ ਪਾਰ ਇਹ ਚੋਲਾ ਚੋਰੀ ਕੋਈ
ਲਿਖਾਈ ਕਰਾਉਣੀ, ਫੜ ਵੀ ਕੰਨਾਂ ਦੇ।
ਤੇਰਾਂ ਚੌਦਾਂ ਜੀ।
ਇੱਧਰ ਦੀ ਕੱਢ ਲੈ ਵੀਰੇ ਤੇਰਾ,
ਖੜੇ ਰਹਿੰਦੇ ਇੱਥੇ ਬਾਈ, ਮੇਲਾ ਦੇਖੋ।
ਪੂਰੀ ਬਾਅਦ ਚ ਲੈ ਜੰਨੇ ਆ। ਠੀਕ ਹੈ ਜੀ।
ਜਦੋਂ ਮਰਜ਼ੀ ਲੈ ਜੀ। ਲਿਖਾਈ ਕਰਾ ਲਓ, ਲਿਖਾਈ ਕਰਾ ਲਓ ਯਾਰ।
ਫਿਰਦੇ ਰਹਿੰਦੇ, ਲਿਖਾਈ ਕਰਾਇਆ
ਲਗਾਈ ਆਪਣੀ ਆ।
ਜਾਂ ਮੇਰੇ ਵਾਲਾ ਕੰਮ ਤਾਂ ਕਰ ਦੋ।
ਇਹ ਕਰ ਲਈ ਤੂੰ ਫੇਰ ਅੱਜ ਮੇਰੇ ਕੋਲੇ, ਮੈਂ ਜਾਣਾ ਕਿਤੇ ਉਰੀ ਆ ਜਾਂ ਦੇ ਦੇ ਫਿਰ ਮੈਨੂੰ ਆਪ ਹੀ ਟੁੱਟੇ ਜੇ ਜਿਹੜੇ ਹੈਗੇ।
ਹੁਣ ਇਹ ਕਰਦੇ ਨੌ ਨਗਦ ਤੇਰਾਂ ਧਾਰ ਸਾਰੀ ਲੈ ਲੈ, ਕੋਈ ਗੱਲ ਨਹੀਂ, ਤੇਰੀ ਜਾਨ ਉੱਤੋਂ ਦੀ ਬਾਹਰ ਦੂੰ।
ਜਿਉਂਦਾ ਨਾ ਜਿਉਂਦਾ
ਲਿਖਾਈ ਆਪਣੀ ਆ।
ਆਹ ਚੱਕ ਟੁੱਟੇ,
ਇਹ ਕਰਾਉਣਗੇ ਭਾਈ।
ਆਹ ਚੱਕ ਟੁੱਟੇ।
ਹਾਂ ਵੀ ਬਣ ਗਿਆ ਸਾਹਿਬ ਦਾ ਲੋਟ।
ਚੱਲ ਜਾ ਮਿੱਠੂ ਨਾਲ, ਆ ਜਾਓ ਵੀਰੇ।
ਚਲੋ ਪਰੇ ਹੋ ਗਿਆ ਸੌਦਾ ਵੀਰੇ,
ਛੱਡ ਦੇ ਉਰੀ, ਛੱਡ ਦੇ, ਨਾਲ ਜਾ ਬਾਈ ਇਹ।
ਨੌਰੀ ਦੇ ਦੇ ਬਸ, ਮੈਨੂੰ
ਰਾਜੂ ਨੇ ਕਰਾਤਾ
ਲਿਖਾਈ
ਪੰਜ ਸੌ ਦਾ ਫੜਾ ਦੇ।
ਸੌਦਾ।
ਕਰਾ।